ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਈ ਜੀ ਆਪਣਾ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਅੱਜ ਜਿਹੜਾ ਇੱਥੇ ਸਮਾਗਮ ਕਰਵਾਇਆ ਜਾ ਰਿਹਾ ਹੈ ਖੂਹੀ ਵਾਲੇ ਡੇਰੇ ਤੇ, ਇਹਦੇ ਸੰਬੰਧ ਵਿੱਚ ਜਾਣਕਾਰੀ ਦਿਓ ਜੀ।
ਹਾਂਜੀ। ਇਹਦੇ ਜੀ ਇਹ ਸੰਤ ਇੱਥੇ ਆ ਕੇ ਸਵਰਗਵਾਸ ਹੋ ਗਏ ਸੀਗੇ।
ਕਿਹੜੇ ਸੰਤ ਜੀ?
ਬਾਬਾ ਸੰਤੋਖ ਦਾਸ ਜੀ।
ਜੀ।
ਸੱਜਿਆ ਡੇਰਾ ਸੀ ਇਹਨਾਂ ਦਾ।
ਜੀ।
ਇਹਨਾਂ ਸੰਤਾਂ ਨੇ ਪਹਿਲਾਂ ਸੰਗਤ ਨੂੰ ਵਚਨ ਕਰਤੇ ਸੀ ਸੰਗਤ ਨੂੰ ਬਈ ਤੁਹਾਡੇ ਹੀ ਹੱਥ ਨਹੀਂ ਲਵਾਉਣੇ।
ਜੀ। ਠੀਕ ਹੈ ਜੀ।
ਤੇ ਇਹਨੇ ਹੱਥ ਲਵਾਈ ਵੀ ਇਹ ਨਹੀਂ।
ਜੀ।
ਉਹ ਫਿਰ ਇੱਥੇ ਜੋ ਮੈਂ ਇੱਥੇ ਬਾਹਣ ਆਇਆ ਸੀਗਾ, ਵਾਹ ਕੇ ਮੈਨੂੰ ਰਾਹ 'ਚ ਮਿਲੇ ਆਉਂਦੇ।
ਜੀ। ਠੀਕ ਹੈ ਜੀ।
ਉਹ ਆਉਂਦੇ ਤੇ ਇੱਥੇ ਆ ਕੇ ਪੈ ਗਏ, ਪਏ ਬਸ ਸੰਤ ਪੂਰੇ ਹੋ ਗਏ।
ਠੀਕ ਹੈ ਜੀ, ਫਿਰ ਹਰ ਸਾਲ ਸਮਾਗਮ ਕਰਵਾਇਆ ਜਾਂਦਾ ਜੀ
ਹਰ ਸਾਲ ਦੀ ਬਹੁਤ ਬਠਿੰਡੇ ਤੱਕ ਗੋਨੇ ਤੋਂ ਸੰਗਤ ਆਉਂਦੀ ਹੈ, ਦੂਰ ਦੂਰੋਂ ਸੰਗਤ ਆਉਂਦੀ ਇੱਥੇ।
ਉਹਨਾਂ ਦੀ ਯਾਦ ਦੇ ਵਿੱਚ?
ਉਹਨਾਂ ਸਾਰੀ ਗੋਨੇ ਵਾਲੀ ਸੰਗਤ ਵਿੱਚ ਵਿੱਚ ਖੜੀ ਆ, ਮੀਨੀਆਂ ਤੋਂ, ਬਲਾਪੁਰੋਂ, ਬੱਧਣੀ ਤੋਂ, ਬਹੁਤ ਦੂਰ ਦੂਰ ਨੇ, ਪੂੰਗੜੀ।
ਅੱਜ ਕਾਹਦਾ ਸਮਾ ਕਿਹਵਾਂ ਸਮਾਗਮ ਕਰਵਾਇਆ ਜਾ ਰਿਹਾ ਜੀ?
ਇਹ ਅਠਾਈਵਾਂ ਜੀ, ਅਠਾਈਵਾਂ, ਅਠਾਈਵਾਂ,
ਬਾਈਵਾਂ ਬਾਈ ਬਰਸੀ ਕਰਵਾਈ ਜਾ ਰਹੀ ਹੈ ਜੀ?
ਅਠਾਈ ਅਠਾਈ
ਅਠਾਈਵਾਂ।
ਅਠਾਈਵਾਂ ਜੀ।
ਹਾਂਜੀ।
ਠੀਕ ਹੈ ਜੀ, ਜਾਣੀ ਇਲਾਕੇ ਭਰ ਦੀਆਂ ਸੰਗਤਾਂ ਇੱਥੇ
ਦੁਨੀਆ ਤੋਂ ਆਉਂਦੇ ਜੀ, ਬਾਹਰ ਬਾਹਰੋਂ ਤੋਂ ਵੀ ਆਉਂਦੇ ਆ ਪੈਸਾ।
ਇੱਥੇ ਹੋਰ ਲੰਗਰ ਵਗੈਰਾ ਕੀ ਕੀ ਚੱਲਦੇ ਆ ਜੀ ਫਿਰ?
ਲੰਗਰ ਦਾ ਜੀ ਪੁੰਨਿਆਂ ਤੇ ਖੀਰ ਦੇਗ ਤੇ ਆਪਦੇ ਆਪਣਾ ਦਾਲ ਸਬਜ਼ੀ, ਹਰੇਕ ਪੁੰਨਿਆ ਚੱਲਦਾ, ਹਰੇਕ ਪੁੰਨਿਆ ਤੇ ਜਲੇਬੀਆਂ, ਕਿਤੇ ਕਿਤੇ ਪਕੌੜਾ, ਯਾਨੀ ਆਉਣੀ ਕੋਈ ਚੀਜ਼ 'ਚ ਘਾਟ ਹੀ ਨਹੀਂ ਅੱਜ ਤੱਕ ਆਈ।
ਜੀ। ਜੀ। ਠੀਕ ਹੈ ਜੀ। ਠੀਕ ਹੈ ਬਾਈ। ਜੀ ਜੀ ਜੀ। ਤੁਸੀਂ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਅਸੀਂ ਤਾਂ ਸੰਗਤ ਨੂੰ ਕਹਾਂਗੇ, ਬੇਨਤੀ ਆ ਵੀ ਸਾਰੀ ਸੰਗਤ ਜੁੜ ਕੇ ਆਪਦਾ ਆਪ ਸ੍ਰੀ ਆਪ ਦਾ ਕੰਮ ਆਪ ਚਲਾਉਣ, ਅਸੀਂ ਤਾਂ ਇਹ ਕਹਿੰਦੇ ਜੀ।
ਜੀ। ਠੀਕ ਹੈ ਜੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਜਿਹੜਾ ਖੂਹੀ ਵਾਲੇ ਡੇਰੇ ਤੇ ਸਮਾਗਮ ਕਰਵਾਇਆ ਜਾਂਦਾ, ਉਹਦੇ ਸੰਬੰਧ ਜਾਣਕਾਰੀ ਦਿਓ।
ਹਾਂਜੀ, ਇਹ ਖੂਹੀ ਵਾਲਾ ਡੇ ਇਹਦਾ ਜਾਣਕਾਰੀ ਇਹ ਹੈ ਜੀ, ਸਾਡੇ ਸੰਤ ਸੀਗੇ ਪਹਿਲਾਂ ਤੋਂ, ਜੁਦਾ ਜੁਦਾ ਤੋਂ ਚੱਲੇ ਆਉਂਦੇ ਆ।
ਜੀ।
ਪਹਿਲਾਂ ਸੱਜਾਵਾਲ ਇਹਨਾਂ ਦਾ ਡੇਰਾ ਸੀਗਾ ਤੇ ਉਦੋਂ ਬਾਅਦ ਇੱਥੇ ਆਣ ਕੇ ਇਹਨਾਂ ਨੇ ਅੰਤਮ ਸਮਾਂ ਆ ਗਿਆ ਉਹਨਾਂ ਦਾ ਤੇ ਇੱਥੇ ਆਣ ਕੇ ਖੂਹੀ ਤੇ ਚੋਲਾ ਛੱਡ ਗਏ।
ਜੀ। ਜੀ। ਜੀ।
ਤੇ ਉਦੋਂ ਬਾਅਦ ਸਾਨੂੰ ਹੌਲੀ ਹੌਲੀ ਪਤਾ ਲੱਗ ਗਿਆ ਜੀ ਇੱਥੇ ਖੂਹੀ ਤੇ ਵੀ ਉਹਨਾਂ ਨੇ ਚੋਲਾ ਛੱਡਿਆ।
ਜੀ।
ਚੱਲ ਅਸੀਂ ਉਹਨਾਂ ਦਾ ਫਿਰ ਇਹ ਦਿਨ ਮਨਾਉਣਾ ਸ਼ੁਰੂ ਕਰਤਾ। ਇਹ ਉੱਨੀ ਸੌ ਛਿਆਸੀ ਦੇ ਵਿੱਚ ਇਹਨਾਂ ਨੇ ਚੋਲਾ ਛੱਡਿਆ ਅੱਜ ਦੇ ਦਿਨ ਚੌਦਾਂ ਜੂਨ ਨੂੰ।
ਜੀ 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 ਜੀ।
ਤੇ ਉਦੋਂ ਕੁਛ ਬਰਸੀਆਂ ਸਾਡੀਆਂ ਬਿਨਾਂ ਮਨਾਉਣ ਤੋਂ ਵੀ ਲੰਘ ਗਈਆਂ ਤੇ ਕੁਛ ਅਸੀਂ ਹੁਣ ਜਦੋਂ ਦੇ ਅਸੀਂ ਅਠਾਈ ਸਾਲ ਹੋ ਗਏ, ਉਦੋਂ ਦੇ ਜਦੋਂ ਦੇ ਸਾਨੂੰ ਪਤਾ ਲੱਗ ਗਿਆ, ਅਸੀਂ ਮਨਾਉਣੀਆਂ ਸ਼ੁਰੂ ਕਰਤੀਆਂ।
ਜੀ। ਜੀ।
ਤੇ ਅਸੀਂ ਸੰਗਤ ਸਾਰੀ ਆਪਦੀ ਜੋੜ ਦੇ ਲੈਂਦੇ ਹਾਂ ਵੀ ਚੱਲ ਸਾਡੀ ਸੰਗਤ ਇੰਨੇ ਨਾਲ ਜੁੜੀ ਹੋਈ ਆ ਤੇ ਸੰਤਾਂ ਦਾ ਸਮਾਗਮ ਕਰ ਦਈਦਾ।
ਜੀ। ਸੰਗਤ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ ਅੱਜ ਦੇ ਦਿਨ ਦੇ ਸੰਬੰਧ ਵਿੱਚ?
ਸੰਗ- ਸੰਗਤ ਨੂੰ ਇਹ ਕਰਦੇ ਹਾਂ ਜੀ ਅਪੀਲ ਅਸੀਂ ਵੀ ਵੱਧ ਤੋਂ ਵੱਧ ਸੰਗਤ ਲੈ ਕੇ ਆਓ ਆਪੋ ਆਪਣੇ ਪਿੰਡਾਂ ਚੋਂ, ਜਿਹੜੇ ਸਾਡੇ ਸ਼ਰਧਾਲੂ ਆ ਸੰਤਾਂ ਦੇ, ਤੇ ਸਾਡਾ ਇਕੱਠ ਉਨਾ ਹੀ ਵਧੇ, ਪਤਾ ਲੱਗੇ ਲੋਕਾਂ ਨੂੰ, ਦੁਨੀਆ ਨੂੰ ਵੀ ਸੰਤ ਵਾਕਈ ਇੱਥੇ ਸੀਗੇ।
ਜੀ। ਜੀ। ਨਾਲ ਸਾਹਮਣੇ ਬਾਈ ਜੀ ਦੇ ਨਾਲ।
ਗੁਰ ਸਾਹਿਬ ਦੀਆਂ ਜੀ, ਪੁਰਾਣੇ ਸ਼ਰਧਾਲੂ ਅਸੀਂ ਜੀ, ਸੇਵਾ ਕਰੀ ਜਾਂਦੇ ਆ।
ਜੀ।
ਸਾਨੂੰ ਕਮੀ ਵੀ ਨਹੀਂ ਕੋਈ ਛੱਡਦੇ ਜੀ, ਕਮੀ ਕੋਈ ਨਹੀਂ ਛੱਡੀ ਜੀ ਇਹਨਾਂ ਨੇ।
ਜੀ।
ਜਿਹੜਾ ਜੀ ਆਉਂਦਾ ਸਰਦਾ ਨਾਲ ਉਹਨਾਂ ਦੀ ਸਰਦਾ ਸਾਰਿਆਂ ਦੀ ਪੂਰੀ ਹੁੰਦੀ ਹੈ ਜੀ।
ਕਿੰਨੇ ਸਮੇਂ ਤੋਂ ਆ ਰਹੇ ਹੋ ਜੀ ਤੁਸੀਂ ਇੱਥੇ?
ਮੈਨੂੰ ਜੀ ਅਠਾਈ ਸਾਲ ਤਾਂ ਇਹ ਹੋ ਗਏ ਤੇ ਪੱਚੀ ਸਾਲ ਸੱਜਾ ਸੇਵਾ ਕਰੀ ਹੈ ਜੀ।
ਜੀ। ਠੀਕ ਹੈ ਜੀ।
ਸੱਠ ਸਾਲ ਹੋ ਗਏ ਜੀ।
ਬਹੁਤ।